ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਦੋ ਤਾਜ਼ੀਆਂ ਸੂਈਆਂ ਸਵਾਈਆਂ ਤੇ ਦੋ ਗੱਭਣਾਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸ ਦਿਓ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਕਿਹੜੇ ਪਾਸੇ ਲੱਗੀ?
ਇੱਥੇ ਹੀ ਲੱਗ ਜਾਂਦੇ, ਕੋਈ ਨਹੀਂ ਵੀਰੇ।
ਕਿੰਨਵਾਂ ਸੂਆ?
ਇਹ ਵੀਰੇ ਯਾਰ ਅਗਲੇ ਨੇ ਤਾਂ ਤੀਜੇ ਕਿਹਾ ਵਾ, ਅਗਲਾ ਭਲਾ ਚੌਥੇ ਪੰਜਵੇਂ ਮੰਨ ਲਿਆ, ਆਪਣੀ ਤਾਂ ਗਾਂਹ ਲਈ ਹੈ। ਠੀਕ ਹੈ, ਦੁੱਧ ਯਾਰ ਇਹ ਦੇਣਾ ਚਾਹੀਦਾ ਇਹਨੂੰ।
ਕਿੰਨਾ ਕੁ ਦੁੱਧ ਦੇ ਦੂ ਸੂਈ?
ਸੂਈ ਇਹ ਵੀਰੇ ਕੱਲ੍ਹ ਆ, ਗਿਆਰਾਂ ਕਿਲੋ ਬੋਲਾ ਤਿਆਰ ਆ, ਦਸ ਮੰਨ ਕੇ ਆ ਜੀ ਜਿਹੜਾ ਮਰਜੀ, ਦੋ ਡੰਗ ਚੋਲੇ ਪੰਜ ਚੋਲੇ, ਤਸੱਲੀ ਹੋਊਗੀ, ਦਸ ਤੋਂ ਤਾਂ ਵਧੂਗੀ, ਥਾਂ ਨੂੰ ਨਹੀਂ ਆਉਂਦੀ।
ਠੀਕ ਹੈ। ਅੱਛਾ, ਗਿਆਰਾਂ ਕਿਲੋ ਬੋਲਾ ਹੈਗਾ।
ਹਾਂ, ਗਿਆਰਾਂ ਤਿਆਰ ਆ ਵੀਰੇ, ਤਿਆਰ ਜਮਾਂ ਨੈਟ।
ਕਿੰਨਾ ਕੁ ਪਿਆ ਜੂ
ਇਹ ਵੀ ਯਾਰ ਦੇਣਾ ਚਾਹੀਦਾ ਇਹਨੂੰ ਵੀਰੇ ਪੰਦਰਾਂ ਸੋਲਾਂ ਕਿਲੋ, ਗਾਂ ਕਿਸਮਤ ਆ ਵੀਰੇ, ਜੇ ਕਿਸੇ ਨੇ ਪਾਇਆ ਹੀ ਨਾ ਫਿਰ ਤਾਂ ਦਸ ਤੋਂ ਵੀ ਥੱਲੇ ਹੀ ਆਊਗੀ, ਤਾਂ ਨੂੰ ਤਾਂ ਜਾਂਦੇ।
ਮੁੱਲ?
ਇਹ ਚਾਲੀ ਦੀ ਦੇ ਦਿਆਂਗੇ,
ਦੋਸਤੋ, ਬਾਈ ਕਹਿੰਦਾ ਕੱਲ ਦੀ ਸੂਈ ਹੈ, ਗਿਆਰਾਂ ਕਿਲੋ ਬੌਲੀ ਤਿਆਰ ਹੈ। ਜਿਹਦੇ ਪਸੰਦ ਆਊ, ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਦਸ ਦਿਨ ਚੋ ਕੇ ਲੈ ਜੇ ਅਗਲਾ ਲਗਾਤਾਰ। ਦਸ ਕਿਲੋ ਮੰਨ ਕੇ ਆ ਜਿਓ, ਨਿਕਲੂਗਾ ਦਸ ਤੋਂ ਬਾਹਰ ਹੀ। ਗਿਆਰਾਂ ਕਿਲੋ ਵੀਰ ਕਹਿੰਦਾ ਹੋਊਗਾ, ਸੂਈ ਸਵਾਈ ਹੈ, ਗਿਆਰਾਂ ਕਿਲੋ ਆ। ਦੋ ਟਾਈਮ, ਚਾਰ ਟਾਈਮ, ਪੰਜ ਟਾਈਮ, ਭਾਵੇਂ ਅਗਲਾ ਦਸ ਟਾਈਮ ਚੋ ਕੇ ਲੈ ਜੇ। ਮਗਰ ਇਹਦੇ ਵੱਛਾ। ਮੁੱਲ ਕਿੰਨਾ ਇਹਦਾ?
ਇਹ ਚਾਲੀ ਦੀ ਦੇ ਦਿਆਂਗੇ ਵੀਰੇ।
ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ। ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ, ਥਣ ਹਵਾਨੇ ਦੀ ਜੱਜਮੈਂਟ ਕਰ ਲਿਓ। ਇੱਕ ਵੱਜ ਕੇ ਸੋਲਾਂ ਮਿੰਟ ਤੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਦੁਪਹਿਰੇ ਵੀਡੀਓ ਬਣਾ ਰਹੇ ਆ।
ਠੰਡੀ ਸੀਲ ਫੁੱਲ ਆ ਵੀਰੇ।
ਸੀਲ ਸਾਊ ਫੁੱਲ ਹੈ ਦੋਸਤੋ, ਚਿੱਟਾ ਦੁੱਧ ਹੈ ਜਿਵੇਂ ਮੱਝਾਂ ਵਰਗਾ, ਸੀਲ ਸਾਊ ਫੁੱਲ, ਮੋਟੀ ਧਾਰ, ਚਾਲੀ ਹਜ਼ਾਰ ਮੁੱਲ, ਮਾਨ ਤਾਨ ਹੋ ਜੂ। ਗਿਆਰਾਂ ਕਿਲੋ ਤਿਆਰ ਹੈ, ਪੰਦਰਾਂ ਸੋਲਾਂ ਕਿਲੋ ਪਿਆ ਜੂ। ਦੋ ਨੰਬਰ ਆ।
ਦੋ ਨੰਬਰ ਵੀਰੇ, ਅਗਲੇ ਨੇ ਦੂਜਾ ਕਿਹਾ, ਤੀਜਾ ਮੰਨ ਲਏ, ਚੌਥਾ ਮੰਨ ਲਏ, ਆਪਣੀਆਂ ਤਾਂ ਹੁੰਦੀਆਂ ਲਈਆਂ ਇਹ, ਠੀਕ ਆ, ਭਲਾ ਦਸਵੇਂ ਮੰਨ ਕੇ ਆ ਜੇ, ਤੇ ਉਹ ਕੋਈ ਚੱਕਰ ਨਹੀਂ ਗਾ। ਤੇ ਪਚਵੰਜਾ ਦੀ ਦੇਵਾਂਗੇ ਵੀਰੇ। ਅਗਲੇ ਨੇ ਗਾਂਹ ਵਾਲੇ ਨੇ ਦੱਸਿਆ ਵੀ ਇਹਦਾ ਦੁੱਧ ਚੋਇਆ ਅਠਾਰਾਂ ਉੱਨੀ ਲੀਟਰ।
ਠੀਕ ਹੈ।
ਹਾਂ, ਮਗਰ ਇਹਦੇ ਵੀਰੇ ਵੱਛੀ ਹੈ।
ਮਗਰ ਕੀ ਇਹਦੇ? ਦੋਸਤੋ, ਬੱਚਾ ਮਗਰ ਬਹੁਤ ਚੰਗੀ ਵੱਛੀ ਹੈ, ਪਿੰਕ ਨੋਜ਼ ਵਾਲੀ ਹੈ। ਮਾਂ ਵੀ ਪੂਰੀ ਚੰਗੀ ਹੈ, ਬੱਚਾ ਤਾਂ ਫਿਰ ਚੰਗਾ ਆਉਣਾ ਹੀ ਹੈ ਮਗਰ। ਇੱਕ ਅਗਲੇ ਨੇ ਸੀਮਨ ਚੰਗਾ ਲਵਾਇਆ ਹੋਊਗਾ। ਪਿੰਕ ਨੋਜ਼ ਵਾਲੀ ਵੱਛੀ, ਅਠਾਰਾਂ ਉੱਨੀ ਲੀਟਰ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਿੱਤਾ। ਤਾਜੀ ਸੂਈ ਸਵਾਈ ਹੈ, ਚਿੱਟੇ ਰੰਗ ਦੀ ਵੱਛੀ, ਐਚ ਐਫ ਨਸਲ ਦੀ, ਫੁੱਲ ਜਾਤ ਵਾਲੀ, ਫੁੱਲ ਹੀ ਵੱਡਾ ਕੱਦ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ। ਸੂਈਆਂ ਸਵਾਈਆਂ ਪਹਿਲੀਆਂ ਦੋਵੇਂ ਵਹਿੜਾਂ।
ਪਹਿਲੀ ਚਵਾਈ ਵੀਰੇ ਇਹਦੀ ਕੀਤੀ ਆ ਦਸ ਵਜੇ, ਜੇਰ ਪੈ ਗਈ ਆ, ਸਾਢੇ ਤਿੰਨ ਕਿਲੋ ਬਿਨਾਂ ਵੱਛੀ ਤੋਂ ਦੁੱਧ ਚੋਇਆ।
ਦਸ ਵਜੇ ਬਾਈ ਕਹਿੰਦਾ ਚਵਾਈ ਕੀਤੀ ਹੈ, ਸਾਢੇ ਤਿੰਨ ਕਿਲੋ ਬੌਲੀ ਕੱਢੀ ਹੈ ਬਿਨਾਂ ਬੱਚੇ ਤੋਂ, ਬੱਚੇ ਨੂੰ ਅੱਡ ਪਿਆ, ਜਿਹੜੀ ਬੌਲੀ ਚੋਈ ਹੈ ਬਾਲਟੀ ਜੋ ਸਾਢੇ ਤਿੰਨ ਕਿਲੋ ਚੋਈ ਹੈ।
ਹਾਂ,
ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੂ। ਹਵਾਨਾ ਸੋਹਣਾ, ਠੋਸ ਨਿੱਗਰ ਆ, ਥਣ ਆਦੀ ਚੁਆਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਵੱਡੀ ਬਹੁਤ ਆ ਵੈੜ, ਫੁੱਲ ਵੱਡੇ ਕੱਦ ਕਾਠ ਵਾਲੀ ਐ। ਤਾਜੀ ਸੂਈ ਕਰਕੇ ਨਵਾਈ ਨਹੀਂ, ਜੇ ਕਿਤੇ ਨਵਾਈ ਹੁੰਦੀ ਇਹੀ ਕਰਮਾਂ ਵਾਲੀ ਸ਼ੀਸ਼ੇ ਵਾਂਗੂ ਚਮਕਦੀ। ਮਗਰ ਵੀ ਬਹੁਤ ਚੰਗਾ ਵੱਛੀ ਆ, ਕਨੈਕ ਫ੍ਰੀ ਵਾਲੀ ਗੱਲ ਹੀ ਐ। ਵੱਛੀ ਦੀ ਅਗਲਾ ਵਧੀਆ ਸੇਵਾ ਕਰ ਲੂ, ਆਉਂਦੇ ਸੂਏ ਨੂੰ ਮਾਂ ਦੇ ਮਗਰ ਵੈੜ ਤਿਆਰ ਹੋ ਜੂ। ਖੀਰੀ ਵੱਛੀ ਸੂ ਪੈਂਦੀ ਹੈ ਜੇ ਬੰਦਾ ਵਧੀਆ ਕੇਅਰ ਕਰਦਾ। ਜੇ ਵੱਛਾ ਹੁੰਦਾ ਲਿਜਾਣਾ ਫੇਰ ਵੀ ਨਾਲ ਪੈਣਾ ਸੀ, ਪਰ ਵੱਛੇ ਨੂੰ ਜਿਹੜਾ ਦੋ ਤਿੰਨ ਮਹੀਨੇ ਦੁੱਧ ਪਿਆਉਣੇ ਆਪਾਂ ਉਹ ਐਵੇਂ ਜਾਂਦਾ। ਵੱਛੀ ਨੂੰ ਦੁੱਧ ਪਿਆਇਆ ਰਾਸ ਆ ਜਾਂਦਾ, ਕਿਉਂਕਿ ਆਉਂਦੇ ਸਮੇਂ ਸਵੇਰ ਨੂੰ ਮਗਰ ਵੈੜ ਤਿਆਰ ਹੋ ਜਾਣਾ ਹੁੰਦਾ। ਮੁੱਲ ਇਹਦਾ?
ਇਹ ਪਚਵੰਜਾ ਦੀ ਦੇਵਾਂਗੇ ਵੀਰੇ, ਊਂ ਤਾਂ ਮੁੱਲ ਤਾਂ ਇਹਦਾ ਕਰਨਾ ਹੈਗਾ ਪੈਂਹਠ ਹਜ਼ਾਰ ਰੁਪਏ, ਪਚਵੰਜਾ ਦੀ ਦੇ ਦਿਆਂਗੇ ਬਾਈ।
ਠੀਕ ਆ, ਮੁੱਲ ਪੈਂਹਠ ਹਜ਼ਾਰ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਬਿਲਕੁਲ ਸਸਤੇ ਮੁੱਲ ਦੀ, ਤਾਜੀ ਸੂਈ ਸਵਾਈ, ਮਗਰ ਵੱਛੀ ਵਾਲੀ ਫੁੱਲ ਜਾਤ ਵਾਲੀ ਵੈੜ।
ਇਹ ਵੀਰੇ ਦੂਜਾ ਸੂਆ ਸੂੰਦੀ ਆ, ਅਗਲਾ ਭਲਾ ਤੀਜੇ ਚੌਥੇ ਮੰਨ ਲਏ, ਆਪਣੀਆਂ ਤਾਂ ਹੁੰਦੀਆਂ ਲਈਆਂ ਵੀਰੇ। ਬਾਕੀ ਇੱਕ ਦੱਸਦੇ ਆ ਆਪਾਂ ਦੁੱਧ ਪੁੱਤ ਕਰਮਾਂ ਦਾ ਬਾਈ, ਕੱਲ ਵੀ ਆਪਾਂ ਕਿਹਾ ਸੀਗਾ ਵੀਡੀਓ 'ਚ ਹਨਾ, ਕਿਸਮਤ ਆ, ਇਹ ਨਹੀਂ ਪਤਾ ਵੀ ਵੱਧ ਵੀ ਦੇ ਜਾਂਦੀਆਂ ਤੇ ਕਈ ਘੱਟ ਵੀ ਦੇ ਜਾਂਦੀਆਂ। ਵੱਧ ਵਾਲੇ ਨੇ ਤਾਂ ਫੋਨ ਨਹੀਂ ਲਾਉਣਾ ਤੇ ਘੱਟ ਵਾਲਾ ਤਾਂ ਐਵੇਂ ਪਾਈਆ ਘੱਟ ਦੇਗੀ, ਕਹਿੰਦੇ ਬਾਈ ਫੋਨ ਤੇ ਤੂੰ ਤਾਂ ਸਤਾਰਾਂ ਕਹੇਗਾ, ਪੌਣੇ ਸੋਲਾਂ ਰਹਿ ਗਿਆ, ਪੌਣੇ ਸਤਾਰਾਂ ਰਹਿ ਗਿਆ। ਆਹ ਗੱਲਾਂ ਹੁੰਦੀਆਂ ਵੀਰੇ ਦੁਨੀਆਂ ਦੀਆਂ, ਠੀਕ ਆ, ਆਪਣੀਆਂ ਤਾਂ ਘਰ ਦੀਆਂ ਨਹੀਂ ਪਹਿਲੇ ਕਿਹਾ ਹੁੰਦਾ।
ਕਿੰਨੇ ਦਿਨ ਲੈ ਜੂ?
ਇਹ ਵੀਰੇ ਦੋ ਚਾਰ ਦਿਨ ਹੀ ਲੈਂਦੀ ਹੈ।
ਮੁੱਲ
ਮੁੱਲ ਇਹਦਾ ਵੀਰੇ ਉਨਤਾਲੀ ਦੀ ਦੇ ਦੇ
ਦੋ ਚਾਰ ਦਿਨ ਹੀ ਲਊ ਬਾਈ ਕਹਿੰਦਾ, ਬਾਹਲੇ ਦਿਨ ਨਹੀਂ ਲੈਂਦੀ, ਤਿਆਰ ਹੀ ਮੰਨੋ। ਕ੍ਰੋਸਿੰਗ ਦੀ ਵੱਛੀ ਆ, ਹਜ਼ਾਰ ਘੱਟ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਥੋੜਾ ਥੋੜਾ ਚਲੋ ਮਾਨ ਤਾਨ ਸਾਰੇ ਨਗਾਂ 'ਚ ਹੀ ਹੋ ਜੂ।
ਕਰ ਦਿਆਂਗੇ ਵੀਰੇ, ਮਾਨ ਤਾਨ ਤਾਂ ਚਾਰੇ ਨੇ ਹੈਗਾ ਜੀ, ਕੋਈ ਗੱਲ ਨਹੀਂ।
ਠੀਕ ਆ, ਦੁੱਧ ਕਿੰਨਾ ਕੁ ਪੈ ਜੂ?
ਹਾਂਜੀ, ਇਹ ਦੁੱਧ ਯਾਰ ਵੀਰੇ ਦੇਣਾ ਚਾਹੀਦਾ ਪੰਦਰਾਂ ਸੋਲਾਂ ਕਿਲੋ, ਬਾਹਲਾ ਨਹੀਂ ਕਹਿੰਦੇ ਆਪਾਂ।
ਪੰਦਰਾਂ ਸੋਲਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ, ਬਾਹਲਾ ਤਾਂ ਵੀਰ ਕਹਿੰਦਾ ਆਪਾਂ ਕਹਿੰਦੇ ਨਹੀਂ। ਬਾਕੀ ਇੰਨਾ ਕੁ ਦੁੱਧ ਤਾਂ ਚੌਦਾਂ ਪੰਦਰਾਂ ਤਾਂ ਆਰਾਮ ਨਾਲ ਹੀ ਚੋਣਾ ਚਾਹੀਦਾ। ਵੈੜ ਕੱਦ ਕਾਠ ਵਾਲੀ ਹੈ। ਮੁੱਲ ਹਜ਼ਾਰ ਘੱਟ ਚਾਲੀ ਹਜ਼ਾਰ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਆ, ਮੱਝ ਵਰਗਾ ਦੁੱਧ। ਲਾਸਟ ਬਾਰੇ ਦੱਸ ਦੇ।
ਲਾਸਟ ਵੀਰੇ ਯਾਰ ਅਗਲੇ ਨੇ ਤਾਂ ਦੂਜੇ ਤੀਜੇ ਸੂਏ ਤੇ ਆ, ਅਗਲਾ ਜਿਹੜੇ ਮਰਜ਼ੀ ਮੰਨ ਲਏ, ਠੀਕ ਆ, ਆਪਣੇ ਤਾਂ ਹੁੰਦੀਆਂ ਲਿਆਂਦੀਆਂ। ਇਹ ਸੰਤਾਲੀ ਦੀ ਦੇ ਦਿਆਂਗੇ, ਦੁੱਧ ਸੋਲਾਂ ਸਤਾਰਾਂ ਕਿਲੋ ਗਿਆ ਮਾਲਕਾਂ ਨੇ ਜਿਨ੍ਹਾਂ ਤੋਂ ਲਈ ਆ ਆਪਾਂ, ਇੰਨਾ ਹੀ ਆਪਾਂ ਕਵਾਂਗੇ।
ਮੁੱਲ
ਇਹ ਦੇ ਦਿਆਂਗੇ ਵੀਰੇ ਸੰਤਾਲੀ ਦੀ।
ਕਿੰਨੇ ਕੁ ਦਿਨ ਲੈ ਜੂ?
ਦੇਣੇ ਯਾਰ ਵੀਰੇ ਤਿਆਰੀਆਂ ਜੀ, ਹੋ ਸਕਦਾ ਕੱਲ ਨੂੰ ਸੂਪੇ, ਇਹਨਾਂ ਕਰਮਾਂ ਵਾਲੀਆਂ ਦਾ ਕੀ
ਕੱਢੀਏ ਬਾਹਰ ਨੂੰ। ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਪਿਛਲਾ ਪਰਿਵਾਰ ਆਪਾਂ ਨੂੰ ਦੱਸਦਾ ਕਿ ਇੰਨਾ ਦੁੱਧ ਪਿਛਲੇ ਸੂਏ ਦਿੱਤਾ। ਬਾਕੀ ਜਿਹੜਾ ਵੀ ਪਸ਼ੂ ਤੁਸੀਂ ਚਾਰਾਂ ਚੋਂ ਖਰੀਦਣਾ, ਸੂਆ ਜਿਹੜਾ ਮਰਜ਼ੀ ਮੰਨ ਕੇ ਅਗਲਾ ਆ ਜੇ। ਮੁੱਲ ਸੰਤਾਲੀ ਹਜ਼ਾਰ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ। ਤਿਆਰ ਹੀ ਮੰਨੋ, ਕੋਈ ਦੋ ਦਿਨ ਮਸਾਂ ਹੀ ਲਊਗੀ।
ਦਿਨ ਤਾਂ ਵੀਰੇ ਇਹਦੇ ਅੱਜ ਪੂਰੇ ਹੋ ਸਕਦਾ ਵੀ ਕਰਮਾਂ ਵਾਲੀ ਕੱਲ ਨੂੰ ਸੂਪੇ ਚ ਅੱਜ ਹੀ ਸੂਪੇ ਰਾਤ ਨੂੰ, ਇਹਨਾਂ ਦਾ ਕੋਈ ਪਤਾ ਹੀ ਨਹੀਂ ਹੁੰਦਾ ਗਾਈਆਂ ਦਾ ਹਨਾ।
ਦੋਸਤੋ ਬਾਈ ਕਹਿੰਦਾ ਦਿਨ ਪੂਰੇ ਹੋ ਗਏ ਆ, ਹੋ ਸਕਦਾ ਅੱਜ ਹੀ ਸੂਪੇ, ਹੋ ਸਕਦਾ ਰਾਤ ਨੂੰ ਸੂਪੇ, ਤਿਆਰ ਹੀ ਮੰਨੋ ਤੁਸੀਂ। ਇਹ ਵੀ ਚਿੱਟੇ ਰੰਗ ਦੀ ਵੱਛੀ, ਮੁੱਲ ਸੰਤਾਲੀ ਹਜ਼ਾਰ, ਦੁੱਧ ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਪਿਛਲੇ ਸੂਏ ਦਿੱਤਾ। ਵੈੜ ਸੋਹਣੀ ਹੈ, ਜਾਤ ਵਾਲੀ, ਇੰਨਾ ਦੁੱਧ ਤਾਂ ਪਿਆਉਣ ਦਾ ਹੱਕ ਵੀ ਬਣਦਾ। ਬਾਕੀ ਜੇ ਜਾਤ ਵਾਲੀ ਵੈੜ ਇੰਨਾ ਦੁੱਧ ਦਰਮਿਆਨੀ ਜੀ ਸੇਵਾ ਤੇ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ।
ਮੂੰਹ ਮੱਥੇ ਦੀ ਸੋਹਣੀ ਹੈ, ਥਣ ਵੀ ਸੋਹਣੇ, ਹੱਥ ਦੀ ਚਵਾਈ ਵਾਲੇ। ਅੱਜ ਦੀ ਵੀਡੀਓ ਦੇ ਵਿੱਚ ਇਹ ਚਾਰ ਵਹਿੜਾਂ, ਦੋ ਤਾਜ਼ੀਆਂ ਸੂਈਆਂ ਸਵਾਈਆਂ, ਦੋ ਗੱਭਣਾਂ, ਬਿਲਕੁਲ ਸਸਤੇ ਮੁੱਲ ਦੀਆਂ, ਜਾਇਜ਼ ਮੁੱਲ ਦੀਆਂ। ਦੋ ਨੰਬਰ ਵਹਿੜ ਆ ਅੱਜ ਦੀ ਵੀਡੀਓ ਦੇ ਵਿੱਚ, ਟੌਪ ਦੀ ਵੱਛੀ ਹੈ, ਫੁੱਲ ਜਾਤ ਵਾਲੀ ਹੈ, ਮਗਰ ਵੀ ਟੌਪ ਦੀ ਵੱਛੀ ਹੈ। ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ, ਮੁੱਲ ਜਮਾਂ ਜਾਇਜ਼। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇੱਕ ਨੰਬਰ ਥੱਲੇ ਗਿਆਰਾਂ ਕਿਲੋ ਤਿਆਰ ਹੈ, ਕੱਲ ਦੀ ਸੂਈ ਹੈ, ਚਾਲੀ ਹਜ਼ਾਰ ਦੀ ਦੇ ਦੇਣੀ ਹੈ, ਦੁੱਧ ਪੰਦਰਾਂ ਸੋਲਾਂ ਕਿਲੋ ਪਿਆ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।